ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ, ਜਿਸ ਦਾ ਨਾਮ ਹੈ ਸੁਰਜੀਤ ਅਭੀ। ਤੇ ਮੇਰਾ ਨਾਮ ਹੈ ਸੁਰਜੀਤ ਔਰ ਮੇਰੇ ਬੇਟੇ ਦਾ ਨਾਮ ਹੈ ਅਭੀ, ਜਿਸ ਤੋਂ ਅਸੀਂ ਆਪਣੇ ਚੈਨਲ ਦਾ ਨਾਮ ਰੱਖਿਆ ਹੈ ਸੁਰਜੀਤ ਅਭੀ। ਤੇ ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੇ ਚੈਨਲ ਤੇ ਜੋ ਵੀ ਵੀਡੀਓ ਹੋਊਗੀ, ਉਹ ਪਸੰਦ ਆਉਣਗੀਆਂ। ਇਹ ਵੀਡੀਓ ਹਮੇਸ਼ਾ ਸਾਡੇ ਆਪਣੇ ਡੇਲੀ ਰੂਟੀਨ ਦੀਆਂ ਹੋਣਗੀਆਂ, ਜੋ ਆਪਣੇ ਘਰੇਲੂ ਕੰਮਕਾਜ ਹੁੰਦੇ ਆ, ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੇ ਔਰ ਅਭੀ ਦੀਆਂ ਮਸਤੀਆਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਅਭੀ ਦੀ ਸਟੱਡੀ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੇ, ਹੈ ਨਾ। ਤੇ ਇਹ ਅੱਜ ਸਾਡੇ ਅਭੀ ਦਾ ਹੈ ਦੀਵਾਲੀ ਲੁੱਕ, ਤੇ ਤੁਸੀਂ ਦੱਸਣਾ ਸਾਡਾ ਅਭੀ ਕਿਸ ਤਰ੍ਹਾਂ ਦਾ ਲੱਗ ਰਿਹਾ ਹੈ, ਠੀਕ ਹੈ ਜੀ। ਤੇ ਅੱਜ ਤੋਂ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਆਪਣੀਆਂ ਵੀਡੀਓ। ਅੱਜ ਹੈ ਦੀਵਾਲੀ ਵਾਲਾ ਦਿਨ, ਤੇ ਆਪਾਂ ਦੀਵਾਲੀ ਤੋਂ ਪਹਿਲਾਂ ਦੀਆਂ ਵੀ ਵੀਡੀਓ ਸ਼ੂਟ ਕੀਤੀਆਂ ਆ, ਤੇ ਫਿਰ ਆਪਾਂ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੇ ਰੋਜ਼ ਦੀ ਰੋਜ਼। ਤੇ ਫਿਰ ਉਮੀਦ ਕਰਦੇ ਹਾਂ ਕਿ ਤੁਸੀਂ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ ਤੇ ਸਬਸਕ੍ਰਾਈਬ ਕਰੋਗੇ ਤੇ ਤੁਹਾਨੂੰ ਸਾਡੀਆਂ ਵੀਡੀਓ। ਹਾਂਜੀ, ਤੇ ਹੁਣ ਆਪਾਂ ਕਰ ਲਈਏ ਘਰ ਦੇ ਕੰਮ ਕਾਰ ਜਲਦੀ ਜਲਦੀ। ਤੇ ਮੈਂ ਹੁਣ ਲੱਗੀ ਲੱਸੀ ਬਣਾਉਣ। ਲੱਸੀ ਬਣਾ ਕੇ, ਮੱਖਣ ਕੱਢ ਕੇ, ਤੇ ਫਿਰ ਆਪਾਂ ਕਰਾਂਗੇ ਬਾਕੀ ਦੇ ਕੰਮ ਕਾਰ ਸਾਰੇ, ਨਾਸ਼ਤਾ ਬਣਾਉਣ ਦਾ। ਤੇ ਨਾਸ਼ਤੇ ਤੋਂ ਬਾਅਦ ਫਿਰ ਸ਼ੁਰੂ ਕਰਾਂਗੇ ਕੰਮ। ਵਿੱਚ ਮੇਰੇ ਕੋਲ ਵੀਡੀਓ ਕਲਿੱਪਾਂ ਨਹੀਂ ਲੈ ਹੋਈ, ਤੇ ਇਸ ਕਰਕੇ ਹੁਣ ਆਪਾਂ ਤੁਹਾਨੂੰ ਦਿਖਾ ਦਈਏ। ਆਪਾਂ ਬਣਾ ਲਈ ਆਲੂ ਵਾਲੀ ਪਰੌਂਠੀ, ਨਾਲ ਮੱਖਣ ਤੇ ਨਾਲ ਦਹੀਂ। ਤੇ ਹਾਂਜੀ, ਤੇ ਨਾਸ਼ਤਾ ਕਰਨ ਤੋਂ ਬਾਅਦ ਫਿਰ ਆਪਾਂ ਨੇ ਕਰ ਲਈ ਘਰ ਦੀ ਸਾਫ਼ ਸਫਾਈ। ਤੇ ਅੱਜ ਰੂਮ ਆਪਾਂ ਚਮਕਾ ਦਿੱਤੇ ਚੰਗੀ ਤਰ੍ਹਾਂ। ਇੱਥੇ ਮੰਮੀ ਫਿਲਮ ਦੇਖ ਰਹੇ ਸੀਗੇ। ਤੇ ਇੱਥੇ ਹੁਣ ਆਪਣੀ ਕਿਚਨ ਦੀ ਲੁੱਕ ਦੇਖ ਲਓ ਅੱਜ। ਫਿਰ ਲਓ ਜੀ, ਹੁਣ ਆਪਾਂ ਥੋੜ੍ਹੀ ਰੈਸਟ ਕਰਨ ਤੋਂ ਬਾਅਦ ਤੇ ਸਟਾਰਟ ਕਰਤਾ ਦੁਪਹਿਰ ਦਾ ਖਾਣਾ। ਤੇ ਹੁਣ ਆਪਾਂ ਅੱਜ ਕੁਛ ਬਣਾਇਆ ਨਹੀਂ ਦੁਪਹਿਰੇ, ਕਿਉਂਕਿ ਸਾਗ ਪਹਿਲਾਂ ਦਾ ਬਣਿਆ ਸੀ, ਤਾਂ ਹੁਣ ਆਪਾਂ ਇਹਨੂੰ ਤੜਕਾ ਲਗਾ ਲਵਾਂਗੇ। ਤੇ ਸਾਗ ਚੰਗੀ ਤਰ੍ਹਾਂ ਘੋਟ ਨਹੀਂ ਹੋਇਆ ਸੀ, ਕਿਉਂਕਿ ਜਦੋਂ ਸਾਗ ਘੋਟਣ ਲੱਗੇ ਸੀ, ਆਲਣ ਪਾਉਣ ਲੱਗੇ, ਤਾਂ ਉਦੋਂ ਸਾਡੀ ਹੋ ਗਈ ਮਸ਼ੀਨ ਖਰਾਬ। ਤੇ ਜਿਹੜੇ ਹੱਥ ਨਾਲ ਸਾਗ ਘੋਟਣ ਵਾਲੀ ਹੁੰਦੀ ਆ, ਉਹ ਵੀ ਟੁੱਟ ਗਈ। ਤੇ ਫਿਰ ਇਸ ਕਰਕੇ ਫਿਰ ਹੁਣ ਮੈਂ ਮਿਕਸਚਰ ਦੇ ਨਾਲ ਇਹਨੂੰ ਘੁਮਾ ਲਿਆ ਤੇ ਸਾਗ ਕਰ ਲਿਆ ਸਹੀ। ਹੁਣ ਇੱਕਦਮ ਤੇ ਵਧੀਆ ਹੋ ਗਿਆ ਸਾਗ। ਤੇ ਨਾ ਹੁਣ ਆਪਾਂ ਖਾਵਾਂਗੇ ਆਰਾਮ ਨਾਲ ਮੱਕੀ ਦੀ ਰੋਟੀ ਸਾਗ ਦੇ ਨਾਲ। ਤੇ ਆਪਣਾ ਦੁਪਹਿਰ ਦਾ ਖਾਣਾ ਪਾਣੀ ਸੀਗਾ, ਤੇ ਇਸ ਤੋਂ ਬਾਅਦ ਆਪਾਂ ਹੁਣ ਸ਼ਾਮ ਦੀਆਂ ਤਿਆਰੀਆਂ ਕਰ ਲਈਏ। ਹੁਣ ਆਪਾਂ ਕਰਾਂਗੇ ਸ਼ਾਮ ਨੂੰ ਦੀ ਤਿਆਰੀ। ਇੱਥੇ ਆਪਾਂ ਲਾਈਟਸ ਵਗੈਰਾ ਲਗਾ ਲਈਆਂ ਆ ਤੇ ਹੁਣ ਆਪਣਾ ਸਾਡਾ ਘਰ ਕਰ ਰਿਹਾ ਜਗਮਗ ਜਗਮਗ। ਦੱਸਣਾ ਤੁਸੀਂ ਸਾਨੂੰ ਕਮੈਂਟਾਂ 'ਚ ਸਾਡਾ ਘਰ ਕਿਸ ਤਰ੍ਹਾਂ ਦਾ ਲੱਗ ਰਿਹਾ ਸੀਗਾ।
ਤੇ ਇਹਦੇ ਨਾਲ ਹੀ ਆਪਾਂ ਸਟਾਰਟ ਕਰ ਦਿੱਤਾ ਸ਼ਾਮ ਦਾ ਖਾਣਾ, ਤਾਂ ਕਿ ਟਾਈਮ ਸਿਰ ਕੰਮ ਕਾਰ ਹੋ ਜਾਣ। ਅਭੀ ਇੱਥੇ ਮੈਨੂੰ ਅਭੀ ਨੇ ਕਾਹਲੀ ਪਾਈ ਸੀ ਵੀ ਚਲੋ ਚਲੀਏ, ਜਲਦੀ ਕਰੋ ਜਲਦੀ ਕਰੋ, ਛੱਤ 'ਤੇ ਜਾਣਾ ਆ ਪਟਾਕੇ ਦੇਖਣ। ਮੈਂ ਜਲਦੀ ਜਲਦੀ ਤੜਕਾ ਲਗਾ ਰਹੀ ਸੀ। ਇੱਧਰ ਮੰਮੀ ਹੁਣੀ ਸਟਾਰਟ ਕਰ ਦਿੱਤੇ ਆ ਦੀਵੇ ਲਗਾਉਣੇ। ਮੰਮੀ ਵੀ ਦੀਵੇ 'ਚ ਬੱਤੀਆਂ ਬਣਾ ਕੇ ਤੇ ਦੀਵੇ ਸੀਗੇ ਲਗਾ ਦਿੱਤੇ ਤੇ ਨਾਲ ਕਰਾ ਰਹੇ ਸੀ ਹੈਪੀ ਭਾਜੀ, ਤੇ ਭਾਜੀ ਵੀ ਨਾਲ ਨਾਲ ਲੱਗੇ ਸੀਗੇ। ਤੇ ਨਾਲ ਨਾਲ ਇੰਤਜ਼ਾਰ ਹੋ ਰਿਹਾ ਸੀ ਅਭੀ ਹੁਣਾਂ ਦਾ, ਕਿਉਂਕਿ ਅਭੀ ਹੁਣੀ ਗਏ ਸੀ ਗੁਰਦੁਆਰੇ ਮੱਥਾ ਟੇਕਣ। ਟੇਕ ਕੇ ਆਪਾਂ ਫਿਰ ਕਰ ਰਹੇ ਸੀ ਤਿਆਰੀ ਉਹਨਾਂ ਦੇ ਆਉਂਦਿਆਂ ਨੂੰ, ਫਿਰ ਲੈ ਕੇ ਜਾਣੇ ਸੀ ਦੀਵੇ ਛੱਤ 'ਤੇ ਲਗਾਉਣ ਵਾਸਤੇ।
ਹਾਂਜੀ, ਤੇ ਹੁਣ ਅਸੀਂ ਖਾਣਾ ਖਾ ਕੇ ਤੇ ਆ ਗਏ ਛੱਤ ਤੇ। ਅਭੀ ਕਹਿੰਦਾ, "ਮੰਮਾ, ਫੁੱਲਝੜੀਆਂ ਤੁਸੀਂ ਫੜ ਕੇ ਚਲਾਓ।" ਆਪ ਡਰਦਾ ਸੀਗਾ ਤੇ ਮੈਂ ਫਿਰ ਚਲਾਈਆਂ ਥੋੜ੍ਹੇ ਟਾਈਮ ਲਈ। ਤੇ ਇਸ ਤੋਂ ਬਾਅਦ ਫਿਰ ਆਪਾਂ ਥੋੜ੍ਹਾ ਜਿਹਾ ਘੁੰਮੇ ਫਿਰੇ ਛੱਤ ਤੇ, ਪਟਾਕੇ ਚੱਲਦੇ ਦੇਖੇ ਤੇ ਫਿਰ ਆ ਗਏ ਨੀਚੇ। ਤੇ ਇਹ ਸੀ ਸਾਡਾ ਅੱਜ ਦਾ ਵਲੌਗ। ਤੇ ਉਮੀਦ ਕਰਦੇ ਕਿ ਤੁਸੀਂ ਸਾਡੇ ਵਲੌਗ ਨੂੰ ਵੱਧ ਤੋਂ ਵੱਧ ਲਾਈਕ ਤੇ ਸਬਸਕ੍ਰਾਈਬ ਕਰੋਗੇ। ਤੇ ਮਿਲਾਂਗੇ ਹੁਣ ਨਵੇਂ ਵਲੌਗ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।